ਹਾਏ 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 ਹਾਏ। ਪੰਜਾਬ ਸਰਕਾਰ ਹੋਸ਼ ਮੇ ਆਓ, ਹੋਸ਼ ਮੇ ਆਓ, ਹੋਸ਼ ਮੇ ਆਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਨਾਮ ਬੋਲ ਕੇ ਜਿਹੜਾ ਅੱਜ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਮੁੱਖ ਮੰਗ ਹੈ ਜੀ? ਨਾਮ ਬੋਲ ਕੇ।
ਮੇਰਾ ਨਾਮ ਡਾਕਟਰ ਬੀਬੀ ਯਾਦਵ, ਮੈਂ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਡਿਸਟ੍ਰਿਕਟ ਕੌਂਸਲ। ਔਰ ਅੱਜ ਦਾ ਜਿਹੜਾ ਇਹ ਮੁੱਦਾ ਹੈ, ਪ੍ਰੋਟੈਸਟ ਹੈ, ਇਹ ਪੰਜਾਬ ਐਂਡ ਚੰਡੀਗੜ੍ਹ ਕਾਲਜ ਟੀਚਰ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਕੀਤਾ ਜਾ ਰਿਹਾ। ਇਹਦੇ ਵਿੱਚ ਸਾਡੀਆਂ ਲਗਭਗ ਜਿਹੜੀਆਂ ਚੌਦਾਂ ਜਿਹੜੀਆਂ ਡਿਮਾਂਡਸ ਨੇ, ਉਹ ਅਸੀਂ ਆਲਰੇਡੀ ਇੱਕ letter Punjab and Chandigarh College Teacher Union ਵੱਲੋਂ, ਜਿਹਨੂੰ ਆਪਾਂ ਮੈਮੋਰੰਡਮ ਕਹਿੰਦੇ ਆ, ਉਹ ਤਿਆਰ ਕੀਤਾ ਗਿਆ। ਉਹ ਮੈਮੋਰੰਡਮ ਅਸੀਂ ਜਿਹੜਾ ਅੱਜ ਡਿਪਟੀ ਕਮਿਸ਼ਨਰ ਸਾਹਿਬ ਨੂੰ ਦੇਵਾਂਗੇ। ਉਸ ਮੈਮੋਰੰਡਮ ਦੇ ਵਿੱਚ Punjab and Chandigarh College Teacher Union ਨੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਤੋਂ ਜਿਹੜੀ ਉਹ ਮੀਟਿੰਗ ਦੀ ਜਿਹੜੀ ਰਿਕੁਐਸਟ ਕੀਤੀ ਹੈ ਵੀ ਸਾਨੂੰ ਮੀਟਿੰਗ ਦਿੱਤੀ ਜਾਏ, ਕਿਉਂਕਿ ਜਦੋਂ ਪੰਜਾਬ ਸਰਕਾਰ ਬਣੀ ਸੀ, ਉਹਨਾਂ ਨੇ ਬਹੁਤ ਸਾਰੇ ਸਾਡੇ ਨਾਲ ਵਾਅਦੇ ਕੀਤੇ ਸੀ ਔਰ ਉਹਨਾਂ ਵਾਅਦਿਆਂ ਤੇ ਉਹ ਖਰੀ ਨਹੀਂ ਉਤਰੀ ਔਰ ਉਹਨਾਂ ਨੇ ਸਾਡੇ ਨਾਲ ਜਿਹੜਾ ਉਹ ਧੋਖਾ ਕੀਤਾ, ਟੀਚਰ ਦੀ ਡਿਮਾਂਡਸ ਨੂੰ ਪੂਰਾ ਨਹੀਂ ਕੀਤਾ। ਲਗਭਗ ਦੋ ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ, ਉਹ ਸਾਡੀਆਂ ਸਾਰੀਆਂ ਡਿਮਾਂਡਸ ਨੂੰ ਜਿਹੜਾ ਉਹ ਲਟਕਾਉਂਦੇ ਆ ਰਹੇ ਨੇ।
ਮੰਗ ਪੱਤਰ ਦੇਣ ਤੋਂ ਬਾਅਦ ਜੇ ਤੁਹਾਡੀ ਮੰਗ ਨਹੀਂ ਪੂਰੀ ਹੁੰਦੀ ਤੇ ਸਰਕਾਰ ਕੋਲ ਕੀ ਮੰਗ ਕਰੋਗੇ ਜਾਂ ਅਗਲਾ ਸਟੈਪ ਕੀ ਰਹੇਗਾ ਤੁਹਾਡਾ?
ਇਸ ਤੋਂ ਬਾਅਦ ਸਾਡਾ ਅਗਲਾ ਸਟੈਪ ਹੈ, ਉਹ Punjab and Chandigarh College Teacher Union ਨੇ ਉਹ ਪੰਦਰਾਂ ਤਰੀਕ ਨੂੰ ਅਸੀਂ ਕੈਂਡਲ ਮਾਰਚ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਕਰਾਂਗੇ। ਉਸ ਤੋਂ ਬਾਅਦ ਆਪਾਂ ਯੂਨੀਵਰਸਿਟੀ ਏਰੀਆ ਵਾਈਜ਼ ਜਿਹੜੀ ਰੈਲੀ ਕਰਾਂਗੇ। ਉਸ ਤੋਂ ਬਾਅਦ ਇੱਕ ਸਟੇਟ ਰੈਲੀ ਜਿਹੜੀ ਚੰਡੀਗੜ੍ਹ ਡੀਪੀਆਈ ਆਫਿਸ ਸਾਹਮਣੇ ਰੱਖੀ ਜਾਏਗੀ। ਜੇ ਫੇਰ ਵੀ ਮਸਲਾ ਹੱਲ ਨਹੀਂ ਹੁੰਦਾ ਤੇ ਪੰਜਾਬ ਐਂਡ ਚੰਡੀਗੜ੍ਹ ਕਾਲਜ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੇ ਸਾਨੂੰ ਹਾਇਰ ਐਜੂਕੇਸ਼ਨ ਮੰਤਰੀ, ਜਿਹੜੇ ਸਾਡੇ ਉਚੇਰੀ ਸਿੱਖਿਆ ਵਿਭਾਗ ਦੇ ਬੈਂਸ ਸਾਹਿਬ ਹੈ, ਜੇ ਉਹਨਾਂ ਦੇ ਰੈਜ਼ੀਡੈਂਸ ਦਾ ਘਿਰਾਓ ਕਰਨਾ ਪਿਆ ਤਾਂ ਉਹ ਵੀ ਅਸੀਂ ਕਰਾਂਗੇ ਜ਼ਰੂਰ।